ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਬਾਹਰ ਚੱਲ ਰਹੀ ਹੈ ਜੀ ਬਾਬਾ ਜੀ ਦੀ ਬਾਣੀ, ਰਹਿਰਾਸ ਸਾਹਿਬ ਸ਼ੁਰੂ ਆ ਜੀ। ਤੇ ਮੈਂ ਲੱਗੀ ਸੀ ਅੰਦਰ ਸਬਜ਼ੀ ਬਣਾਉਣ ਵਾਸਤੇ। ਅੱਜ ਥੋੜ੍ਹੀ ਜਿਹੀ ਮੇਰੀ ਸਬਜ਼ੀ ਜ਼ਿਆਦਾ ਹੀ ਲੇਟ ਹੋ ਗਈ। ਤੇ ਇੱਧਰ ਮੈਂ ਬਣਾਉਣ ਲੱਗੀ ਸੀ ਜੀ ਬਤਾਊਂ ਭਰ ਕੇ। ਮੈਂ ਕਿਹਾ ਚਲੋ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਦੇ ਹਾਂ। ਤੇ ਇੱਧਰ ਬਤਾਊਂ ਅੱਧਾ ਕਿਲੋ ਜਿਹੜੇ ਇਹ ਬਤਾਊਂ ਮੰਗਾਏ ਆ, ਚੀਰੇ ਦੇ ਕੇ ਧੋ ਸਵਾਰ ਕੇ ਰੱਖ ਲਏ। ਚਾਰ ਇਹ ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਕਰ ਲਏ ਆ ਤੇ ਹਰੀਆਂ ਮਿਰਚਾਂ ਜਿਹੜੀਆਂ ਆ ਚਾਰ ਪੰਜ ਲੈ ਲਈਆਂ, ਬਿਲਕੁਲ ਕੌੜੀਆਂ ਨਹੀਂ ਆ, ਘਰ ਦੀਆਂ ਹਰੀਆਂ ਮਿਰਚਾਂ ਆ। ਤੇ ਇੱਕ ਕਟੋਰੀ ਲਈ ਆਪਾਂ ਮਲਾਈ। ਤੇ ਇਹਨਾਂ ਚੀਜ਼ਾਂ ਨਾਲ ਹੁਣ ਆਪਾਂ ਕਰਾਂਗੇ ਆਪਣੀ ਸਬਜ਼ੀ ਰੈਡੀ। ਤੇ ਬਣੇ ਰਹੋ ਬਲੌਗ ਦੇ ਵਿੱਚ। ਤੇ ਕਿਉਂਕਿ ਹੁਣ ਮੈਂ ਜਿਹੜੀ ਆ ਆਵਾਜ਼ ਬੰਦ ਕਰ ਦੂੰਗੀ, ਕਿਉਂਕਿ ਰਹਿਰਾਸ ਸਾਹਿਬ ਜਿਹੜੀ ਆ ਚੱਲ ਰਹੀ ਆ, ਉਹਦੇ ਵਿੱਚ ਫਿਰ ਆਵਾਜ਼ ਜਿਹੜੀ ਸਹੀ ਨਹੀਂ ਆਉਂਦੀ ਹੈਗੀ। ਇੱਧਰ ਜੀ ਆਪਾਂ ਰੂਟੀਨ ਦੇ ਮਸਾਲੇ ਪਾ ਲੈਂਦੇ ਆ। ਗਰਮ ਮਸਾਲਾ ਪਾ ਲਿੱਤਾ ਆ ਮੈਂ, ਤੇ ਇਹ ਪਾ ਦਿੱਤੀ ਆ ਜੀ ਆਪਾਂ ਹਲਦੀ, ਕਿਉਂਕਿ ਆਪਾਂ ਬਿਲਕੁਲ ਡਰਾਈ ਇਹ ਸੁੱਕੇ ਮਸਾਲੇ ਜਿਹੜੇ ਆ ਬਤਾਊਆਂ ਦੇ ਵਿੱਚ ਜਿਹੜੇ ਆ ਬੈਂਗਣਾਂ ਦੇ ਵਿੱਚ ਉਹ ਕਰਾਂਗੇ। ਤੇ ਇਹ ਲੈ ਲਿੱਤਾ ਜੀ ਆਪਾਂ ਨਮਕ। ਨਮਕ ਆਪਣੇ ਟੇਸਟ ਦੇ ਅਨੁਸਾਰ ਲੈ ਸਕਦੇ ਆ ਤੁਸੀਂ। ਹਰੀ ਮਿਰਚ ਆਪਾਂ ਪਾ ਰਹੇ ਆ, ਪਰ ਉਹ ਕੌੜੀ ਨਹੀਂ ਹੈਗੀ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾ ਰਹੇ ਹਾਂ। ਤੇ ਉਧਰ ਆਪਣੀ ਕੜਾਹੀ ਜਿਹੜੀ ਆ ਗਰਮ ਹੋ ਰਹੀ ਆ। ਇੱਧਰ ਕੜਾਹੀ ਵੀ ਆਪਣੀ ਗਰਮ ਹੋ ਗਈ ਆ। ਜਾਨੂੰ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਜੀ ਤੇਲ। ਜਾਨੂੰ ਆਪਣਾ ਤੇਲ ਗਰਮ ਹੋਊਗਾ, ਜਾਨੂੰ ਆਪਣੇ ਜਿਹੜੇ ਬਤਾਊਂ ਆ, ਬੈਂਗਣੀ ਆ, ਉਹਦੇ ਵਿੱਚ ਆਪਾਂ ਜਿਹੜਾ ਆ ਨਮਕ ਮਿਰਚ ਜਿਹੜਾ ਆ ਉਹ ਭਰ ਦਿੰਦੇ ਆ। ਲੋ ਜੀ, ਨਮਕ ਮਿਰਚ ਆਪਾਂ ਮਿਕਸ ਕਰ ਲਿੱਤਾ ਹੈ ਸਾਰਾ। ਤੇ ਇੱਧਰ ਬਤਾਊਂ ਲੈ ਲਿੱਤੇ ਆ ਤੇ ਹੁਣ ਆਪਾਂ ਇਹਨਾਂ ਨੂੰ ਭਰ ਲੈਂਦੇ ਆ। ਸਾਡੇ ਘਰ ਦੇ ਵਿੱਚ ਇਹ ਜਿਹੜੇ ਬਤਾਊਂ ਆ ਸਾਰੇ ਹੀ ਪਸੰਦ ਕਰਦੇ ਆ। ਦੇਖੋ ਤੁਸੀਂ, ਇੱਦਾਂ ਮੈਂ ਹਲਕਾ ਹਲਕਾ ਨਮਕ ਮਿਰਚ ਜਿਹੜਾ ਆ ਪਾ ਕੇ ਭਰ ਦੂੰਗੀ। ਤੇ ਜਿਹੜਾ ਇਹ ਨਮਕ ਮਿਰਚ ਬਚੂਗਾ, ਇਹੀ ਆਪਾਂ ਉੱਤੋਂ ਪਾ ਦਾਂਗੇ।
ਤੁਸੀਂ ਵੀ ਕੋਸ਼ਿਸ਼ ਕਰਨਾ, ਇੱਕ ਵਾਰੀ ਬਣਾ ਕੇ ਦੇਖਣਾ, ਬਹੁਤ ਟੇਸਟੀ ਬਣਦੀ ਹੈ ਜੀ ਇਹ ਸਬਜ਼ੀ। ਮੇਰੀ ਤਾਂ ਮੋਸਟ ਫੇਵਰੇਟ ਆ। ਇਸੇ ਕਰਕੇ ਮੈਂ ਮੰਗਾਏ ਸੀ ਅੱਜ। ਮੈਂ ਕਿਹਾ ਕਾਫੀ ਦਿਨ ਹੋ ਗਏ ਮੈਂ ਬਣਾਏ ਨਹੀਂ ਹੈਗੇ, ਤੇ ਹਰਮਨ ਦੇ ਪਾਪਾ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਲੈ ਕੇ ਆਇਓ ਅੱਜ। ਤੇ ਅੱਜ ਤਾਂ ਮੈਂ ਕਿਹਾ ਮੈਂ ਭਰ ਕੇ ਬਤਾਊਂ ਜਿਹੜੇ ਉਹੀ ਬਣਾਉਂਗੀ। ਤੇ ਫਿਰ ਮੈਂ ਬਣਾਉਣ ਲੱਗੀ ਲੱਗੀ ਦੇ ਮਨ 'ਚ ਆ ਗਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰ ਲੈਂਦੇ ਹਾਂ ਆਪਾਂ। ਤੇ ਲੋ ਜੀ, ਆਪਣੇ ਜਿਹੜੇ ਬਤਾਊਂ ਆ, ਇਹਨਾਂ ਦੇ ਵਿੱਚ ਆਪਾਂ ਸਾਰਿਆਂ ਦੇ ਵਿੱਚ ਜਿਹੜਾ ਆ ਨਮਕ ਮਿਰਚ ਜਿਹੜਾ ਆਪਣਾ ਪੂਰਾ ਫਿਲ ਹੋ ਗਿਆ। ਤੇ ਉਧਰ ਆਪਣਾ ਤੇਲ ਵੀ ਗਰਮ ਹੋ ਗਿਆ, ਉਹ ਵੀ ਮੈਂ ਥੋੜਾ ਘੱਟ ਆਂਚ ਤੇ ਕਰਤਾ। ਲੋ ਜੀ, ਲੋ ਜੀ, ਇਹ ਹੋ ਗਏ ਆਪਣੇ ਬਤਾਊਂ ਰੈਡੀ, ਭਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਜਿਹੜਾ ਆ ਫਰਾਈ ਕਰ ਲੈਂਦੇ ਆ। ਇੱਧਰ ਤੇਲ ਵੀ ਆਪਣਾ ਦੇਖੋ ਤੁਸੀਂ, ਪੂਰਾ ਧੂੰਆਂ ਛੱਡ ਰਿਹਾ, ਗਰਮ ਆ। ਤੇ ਗੈਸ ਜਿਹੜਾ ਹੈ ਉਹ ਮੈਂ ਬਿਲਕੁਲ ਸਲੋ ਮਤਲਬ ਕਰਤਾ, ਘੱਟ ਕਰਤਾ। ਲੋ ਜੀ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਬਤਾਊਂ ਆਪਾਂ ਕੜਾਹੀ ਵਿੱਚ ਰੱਖ ਦਿੰਦੇ ਹਾਂ। ਇਹ ਜਿਹੜਾ ਨਮਕ ਬਚਿਆ ਆ, ਨਮਕ ਮਿਰਚ, ਇਹ ਆਪਾਂ ਇੱਕ ਕੌਲੀ 'ਚ ਦੁਬਾਰਾ ਕੱਢ ਲਾਂਗੇ। ਸਾਰੇ ਬਤਾਊਂ ਆਪਾਂ ਕੜਾਹੀ ਦੇ ਵਿੱਚ ਪਾ ਦਿੱਤੇ ਆ ਤੇ ਹੁਣ ਆਪਾਂ ਇਹਨੂੰ ਜਿਹੜਾ ਆ ਐਨ ਤਲ ਲਵਾਂਗੇ। ਤੇ ਤਲਾਂਗੇ ਜੀ ਆਪਾਂ ਇਹਨੂੰ ਢੱਕ ਸਵਾਰ ਕੇ, ਕਿਉਂਕਿ ਉਹਦੇ ਨਾਲ ਫਿਰ ਇਹ ਅੰਦਰ ਤੱਕ ਪੱਕ ਜਾਣਗੇ, ਨਹੀਂ ਤਾਂ ਉੱਤੋਂ ਉੱਤੋਂ ਸੜ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ। ਇਸ ਕਰਕੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਤੇ ਵਿੱਚ ਵਿੱਚ ਹਿਲਾਈ ਜਾਵਾਂਗੇ।
ਹੁਣ ਮੈਂ ਬਤਾਊਂ ਸਾਰੇ ਐਡ ਕਰਕੇ ਕੜਾਹੀ ਦੇ ਵਿੱਚ ਤੇ ਉਹਨੂੰ ਢੱਕ ਦਿੱਤਾ ਆ। ਤੇ ਨਾਲ ਦੀ ਨਾਲ ਹੁਣ ਦੇਖੋ ਤੁਸੀਂ, ਥੋੜ੍ਹੇ ਥੋੜ੍ਹੇ ਜਿਹੜੇ ਆ ਫਰਾਈ ਹੋਣ ਲੱਗ ਗਏ ਆ। ਤੇ ਇਹਨੂੰ ਮੈਂ ਨਾਲ ਦੀ ਨਾਲ ਚੈੱਕ ਕਰੀ ਜਾਊਂਗੀ ਕਿ ਵੀ ਇੱਕਦਮ ਸੜ ਵੀ ਨਾ ਜਾਣ ਥੋੜ੍ਹੀ ਥੋੜ੍ਹੀ ਦੇਰ ਬਾਅਦ। ਤੇ ਤਕਰੀਬਨ ਦੇਖੋ ਤੁਸੀਂ, ਹੁਣ ਇਹ ਅੰਦਰ ਤੱਕ ਜਿਹੜੇ ਪੱਕ ਚੁੱਕੇ ਆ ਤੇ ਆਪਾਂ ਇਹਨੂੰ ਕੱਢ ਲਾਂਗੇ ਪਲੇਟ ਦੇ ਵਿੱਚ। ਤੇ ਪਲੇਟ ਵਿੱਚ ਕੱਢ ਕੇ ਹੁਣ ਦੇਖੋ, ਕੜਾਹੀ ਵਿੱਚ ਤੇਲ ਜਿਹੜਾ ਹੈ ਉਹ ਬਿਲਕੁਲ ਜਿਹੜਾ ਖਤਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਚਮਚਾ ਕੁ ਤੇਲ ਦਾ ਹੋਰ ਪਾਵਾਂਗੇ ਤੇ ਨਾਲ ਹੀ ਫਿਰ ਆਪਾਂ ਐਡ ਕਰਾਂਗੇ ਜੀਰਾ। ਤੇ ਮੈਂ ਨਾਲ ਹੀ ਕਸਤੂਰੀ ਮੇਥੀ ਪਾ ਦਿੰਦੀ ਹਾਂ। ਮੈਨੂੰ ਕਸਤੂਰੀ ਮੇਥੀ ਜੀਰੇ ਦੇ ਨਾਲ ਹੀ ਫਰਾਈ ਕੀਤੀ ਹੋਈ ਵਧੀਆ ਲੱਗਦੀ ਆ। ਤੇ ਨਾਲ ਹੀ ਆਪਾਂ ਪਾ ਦਿੱਤੇ ਆ ਜੀ ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਮੈਂ ਗੱਭਿਓਂ ਚੀਰਾ ਦੇ ਲਿੱਤਾ ਸੀ ਤੇ ਹਰੀਆਂ ਮਿਰਚਾਂ ਵੀ ਮੈਂ ਇੱਦਾਂ ਹੀ ਪਾਈਆਂ, ਬਹੁਤ ਟੇਸਟੀ ਲੱਗਦੀਆਂ ਆ ਸਾਬਤੀਆਂ ਹਰੀਆਂ ਮਿਰਚਾਂ ਹੋਣ ਵਿੱਚ। ਤੇ ਕੱਟ ਲਗਾ ਦਿੱਤੇ ਸੀ। ਤੇ ਹੁਣ ਆਪਾਂ ਪਿਆਜ਼ ਵੀ ਜਿਹੜੇ ਆ ਉਹਨੂੰ ਵੀ ਢੱਕ ਕੇ ਪਕਾਵਾਂਗੇ, ਕਿਉਂਕਿ ਤੇਲ ਘੱਟ ਹੈ। ਦੇਖੋ ਤੁਸੀਂ, ਉਹਦੇ ਵਿੱਚ ਨਾ ਫਿਰ ਜਿਹੜੇ ਪਿਆਜ਼ ਆ ਜਲੇ ਜਲੇ ਜਿਹੇ ਹੋ ਜੂਗੇ। ਤੇ ਨਾਲ ਹੀ ਆਪਾਂ ਜਿਹੜੇ ਉਹ ਮਸਾਲੇ ਬਚੇ ਸੀਗੇ ਉਹ ਪਾਤੇ ਤੇ ਨਾਲ ਹੀ ਆਪਾਂ ਇੱਕ ਕਟੋਰੀ ਪਾ ਦਿੱਤੀ ਹੈ ਜੀ, ਜਿਹੜੀ ਆਪਾਂ ਮਲਾਈ ਦੀ ਤੁਹਾਨੂੰ ਪਹਿਲਾਂ ਦਿਖਾਈ ਸੀਗੀ। ਤੇ ਹੁਣ ਦੇਖੋ ਤੁਸੀਂ, ਆਪਣਾ ਜਿਹੜਾ ਮਸਾਲਾ ਆ ਅੱਛੀ ਤਰ੍ਹਾਂ ਨਾਲ ਹੋ ਗਿਆ, ਕਿਉਂਕਿ ਇਹਦੇ ਵਿੱਚ ਜਿਹੜੇ ਪਿਆਜ਼ ਹੁੰਦੇ ਨਾ ਥੋੜ੍ਹੇ ਜਿਹੇ ਕੱਚੇ ਟੇਸਟੀ ਲੱਗਦੇ ਆ। ਤੇ ਬਾਕੀ ਜਿਹੜਾ ਆ ਕੁਛ ਜਿੱਦਾਂ ਹੁਣ ਮਲਾਈ ਪਾ ਕੇ ਆਪਾਂ ਪਕਾਵਾਂਗੇ, ਉਹਦੇ ਨਾਲ ਵੀ ਰਿੱਝ ਜਾਂਦੇ ਆ ਇਹ। ਤੇ ਇੱਧਰ ਹੁਣ ਆਪਾਂ ਨਾਲ ਹੀ ਐਡ ਕਰ ਦਿੱਤੇ ਆ ਜੀ ਬਤਾਊਂ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਪਕਾ ਕੇ ਸਬਜ਼ੀ ਹੋ ਗਈ ਹੈ ਜੀ ਆਪਣੀ ਹੁਣ ਰੈਡੀ। ਦੇਖੋ ਤੁਸੀਂ, ਸਬਜ਼ੀ ਬਹੁਤ ਵਧੀਆ ਬਣੀ ਸੀਗੀ। ਤੇ ਆਪਾਂ ਕੱਢ ਲਿੱਤੀ ਹੈ ਇੱਕ ਪਲੇਟ ਵਿੱਚ, ਉੱਤੇ ਪਾ ਦਿੱਤਾ ਹੈ ਜੀ ਆਪਾਂ ਧਨੀਆ। ਤੇ ਡਿਨਰ ਵਾਸਤੇ ਆਪਣਾ ਡਿਨਰ ਹੈਗਾ ਜੀ ਅੱਜ ਰੈਡੀ। ਫੁਲਕੇ ਮੈਂ ਪਹਿਲਾਂ ਹੀ ਜਿਹੜੇ ਆ ਪਕਾ ਲਿੱਤੇ ਆ। ਤੇ ਚਲੋ ਜੀ, ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੂ। ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਬਣੀ। ਤੇ ਹੁਣ ਮੈਂ ਵੀ ਖਾ ਲਵਾਂ ਖਾਣਾ, ਸਾਰੇ ਖਾ ਚੁੱਕੇ ਆ। ਚਲੋ ਜੀ, ਬਾਏ ਬਾਏ।